ਸ਼ੌਂਕ ਤੌਰ 'ਤੇ ਰੱਖੇ ਸੀਗੇ ਮੁਰਗੇ। ਆਹ ਦੇਖੋ, ਚੂਚੇ ਲੈ ਕੇ ਪਾਲੇ ਆ। ਉਹ ਪਰੇ ਅਸੀਲ ਮੁਰਗੀ ਫਿਰਦੀ ਆ। ਉਹ ਉਹਨਾਂ ਦੇ ਸਾਹਮਣੇ ਦੋ ਖੁੱਡੇ ਬਣਾਏ ਆ ਇਹਨਾਂ ਦੇ ਰਹਿਣ ਵਾਸਤੇ। ਤੇ ਰੈਬਿਟ ਰੱਖੇ ਸੀ ਆਪਾਂ, ਖ਼ਰਗੋਸ਼, ਤੇ ਉਹ ਉਹਨਾਂ ਦੇ 2 ਮਹੀਨਿਆਂ ਬਾਅਦ ਅੱਜ ਸਾਨੂੰ ਪਤਾ ਲੱਗਿਆ, ਉਹਨੇ ਆਹ ਸਾਹਮਣੇ ਬਾਲਣੇ 'ਚ ਆਪਣਾ ਰੱਖਿਆ ਸੀ ਬਾਲਣ, ਉਹਦੇ 'ਚ ਬੱਚੇ ਦਿੱਤੇ ਆ। ਦੇਖੋ ਕਿੱਡੇ ਪਿਆਰੇ ਬੱਚੇ ਇਹ ਰੈਬਿਟ ਦੇ, ਖ਼ਰਗੋਸ਼ ਦੇ ਬੱਚੇ ਨੇ। ਆਹ ਦੇਖੋ ਕਿੱਡੇ ਪਿਆਰੇ ਨੇ। ਆਹ ਦੇਖੋ, ਹੁਣ ਦੇਖਿਓ। ਆਹ ਦੇਖੋ, ਇਹ ਬੱਚੇ ਬਾਈ ਨਿਕਲੇ ਆ 8, ਤੇ ਸਾਨੂੰ ਨਹੀਂ ਪਤਾ ਸੀਗਾ ਵੀ ਵਿੱਚ ਬੱਚੇ ਦਿੱਤੇ ਹੋਏ ਆ ਖ਼ਰਗੋਸ਼ ਨੇ। ਤੇ ਆਪਾਂ ਅੱਜ ਇਹਨਾਂ ਨੂੰ ਨਵੇਂ ਪਿੰਜਰੇ 'ਚ ਪਾਇਆ ਤੇ ਮੈਂ ਕਿਹਾ ਚਲੋ ਵੀ ਵੀਡੀਓ ਬਣਾਉਂਦੇ ਹਾਂ, ਤੇ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਤੇ ਦੱਸਿਓ ਸਾਨੂੰ ਵੀ ਕਿੱਦਾਂ ਲੱਗਿਆ ਤੇ ਜਾਨਵਰ ਰੱਖਣੇ ਚਾਹੀਦੇ ਆ ਜਾਂ ਨਹੀਂ। ਕਮੈਂਟ ਕਰਕੇ ਜ਼ਰੂਰ ਵੀਰ ਭਰਾ ਭੈਣ ਦੱਸਿਓ ਵੀ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਕੋਈ ਫਾਇਦਾ ਹੈਗਾ ਜਾਂ ਨਹੀਂ ਹੈਗਾ। ਆਪੋ ਆਪਣੇ ਵਿਚਾਰ ਦੱਸਿਓ। ਤੇ ਆਹ ਦੇਖੋ, ਅਸੀਲ ਮੁਰਗੀ ਦੇ ਬੱਚੇ ਵੀ ਆ। ਅਸੀਲ ਮੁਰਗੀ ਸੀ ਇੱਕ ਆਪਣੇ ਕੋਲ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਆਹ ਛੋਟੇ ਛੋਟੇ ਬੱਚੇ ਆ। ਆਹ ਦੇਖੋ ਜੀ, ਬਹੁਤ ਸੋਹਣੇ। ਤੇ ਇੱਥੇ ਆਹ ਰੈਬਿਟ ਖ਼ਰਗੋਸ਼ ਦਾ ਖੁਰਾ ਬਣਿਆ ਹੋਇਆ ਇੱਥੇ, ਆਹ ਦੇਖੋ ਇਹਦੇ 'ਚ। ਤੇ ਅੱਜ ਨਿਕਲੇ ਸੀ ਇਹਦੇ ਵਿੱਚੋਂ ਤੇ ਮੈਂ ਚੱਕ ਕੇ ਪਿੰਜਰੇ 'ਚ ਪਾ ਤੇ। ਆਹ ਦੇਖੋ, ਬੜੇ ਸਮਝਦਾਰ ਨੇ। ਦੇਖਿਓ ਹੁਣ ਮੈਂ ਇਹਨਾਂ ਨੂੰ ਮਾੜੀ ਜਿਹੀ ਆਵਾਜ਼ ਮਾਰਨੀ ਆ, ਆਵਾਜ਼ ਵੀ ਨਹੀਂ ਮਾਰੀ, ਮਗਰ ਮਗਰ ਆ ਰਹੇ ਮੇਰੇ। ਤੇ ਹੁਣ ਇਹਨਾਂ ਨੂੰ ਦੇਖਿਓ ਮੈਂ ਆਵਾਜ਼ ਮਾਰੂੰਗਾ ਤੇ ਸਾਰੇ ਇਕੱਠੇ ਹੋ ਜਾਣਗੇ। ਆ ਆ ਆ। ਦੇਖੋ, ਇਕੱਠੇ ਹੋ ਗਏ। ਹੁਣ ਆਪਾਂ ਇਹਨਾਂ ਨੂੰ ਇੱਥੋਂ ਭਜਾਉਣ ਵਾਸਤੇ ਝੰਡਾ ਰੱਖਿਆ, ਦੇਖੋ। ਉਹ ਚੱਲੇ, ਚਲੋ ਜੀ, ਚੱਲ ਗਏ ਸਾਰੇ। ਉਹ ਲੜ ਪਏ। ਰੈਬਿਟ ਦੇ ਬੱਚੇ ਭੱਜੇ ਫਿਰਦੇ ਆ। ਦੇਖੋ, ਕੇਲੇ ਪਾਏ ਆ ਇਹਨਾਂ ਨੂੰ, ਕੇਲੇ ਖਾਧੀ ਜਾਂਦੇ ਆ। ਦੇਖੋ, ਗਲੇ ਹੋਏ ਆ ਪਰ ਖਾ ਜਾਣਗੇ। ਪੱਠੇ ਪਾਈ ਦੇ ਆ, ਕੇਲੇ ਆ, ਪਾਣੀ ਰੱਖਿਆ ਹੋਇਆ ਸਾਫ਼। ਦੇਖੋ, ਹੁਣ ਬਸ ਇਹਨਾਂ ਦਾ ਚੇਂਜ ਕਰਦੇ ਆ ਸਾਰਾ ਸਮਾਨ, ਦੁਬਾਰਾ ਤੋਂ ਪਾਣੀ ਰੱਖਦੇ ਆ। ਤੋ ਭੈਣੋ ਤੇ ਭਰਾਓ, ਜੇ ਵਧੀਆ ਲੱਗਿਆ ਤੁਹਾਨੂੰ ਵੀ ਵਧੀਆ ਕੰਮ ਕਰ ਰਿਹਾ, ਤੇ ਕਮੈਂਟ ਜ਼ਰੂਰ ਕਰਿਓ, ਦੱਸਿਓ, ਸਲਾਹ ਦਿਓ ਵੀ ਰੱਖਣੇ ਚਾਹੀਦੇ ਆ ਐਨੀਮਲ ਜਾਂ ਨਹੀਂ। Thank you, love you.